ਮੇਰਾ ਨਾਮ ਆਸ਼ਾ ਰਾਣੀ ਹੈ।
ਤੇ ਕੀ ਗੱਲ ਹੋਈ ਜਿਹੜੇ ਤੁਹਾਨੂੰ ਅੱਜ ਮੀਡੀਆ ਸਾਹਮਣੇ ਆਉਣਾ ਪਿਆ?
ਅਹ ਇਸ ਕਰਕੇ ਮੀਡੀਆ ਸਾਹਮਣੇ ਆਉਣਾ ਪਿਆ ਕਿ ਇਹ ਸ- ਬੰਦਾ ਜਿਹੜਾ ਹੈ ਸਾਡੇ ਘਰ ਦੇ ਨਾਲ ਗੱਡੀ ਲਾਉਂਦਾ ਹੈ।
ਕੀ ਨਾਮ ਕੀ ਹੈ ਜੀ ਉਹਨਾਂ ਦਾ?
ਗੁਰਦੀਪ ਉਰਫ ਗੋਪੀ।
ਅੱਛਾ ਜੀ।
ਤੇ ਸਾਨੂੰ ਦਿੱਕਤ ਇਹ ਆਉਂਦੀ ਹੈ ਕਿ ਜਦੋਂ ਵੀ ਅਸੀਂ ਐਕਟਿਵਾ ਕੱਢਣੀ ਹੁੰਦੀ ਹੈ ਨਾ ਸਾਨੂੰ, ਜਦੋਂ ਵੀ ਰਾਤ ਰਾਤ ਦੇ ਸਮੇਂ ਜ਼ਿਆਦਾ, ਕਿਉਂਕਿ ਮੈਂ ਜ਼ਿਆਦਾਤਰ ਬਿਮਾਰ ਰਹਿੰਦੀ ਹਾਂ।
ਜੀ।
ਤੇ ਮੈਨੂੰ ਅਸਥਮਾ ਆ, ਮੈਨੂੰ ਮਾਈਗ੍ਰੇਨ ਆ, ਮੇਰੇ ਬੱਚੇ ਮੈਨੂੰ ਯਕਦਮ ਲੈ ਕੇ ਜਾਂਦੇ ਆ ਤੇ ਮੇਰੇ ਦੋ ਬਜ਼ੁਰਗ ਆ, ਇਹ ਵੀ ਠੀਕ ਨਹੀਂ ਰਹਿੰਦੇ। ਤੇ ਇਹ ਸਾਨੂੰ ਕਹਿੰਦਾ ਵੀ ਮੈਂ ਤਾਂ ਇੱਥੇ ਹੀ ਲਾਣਾ ਹੈ, ਵੀ ਤੁਸੀਂ ਜੋ ਕਰਨਾ ਕਰ ਲਓ। ਆਟੋ ਅਸੀਂ ਜਿੰਨੀ ਵਾਰੀ ਵੀ ਇਹਨੂੰ ਕਿਹਾ, ਅਸੀਂ ਫਿਰ ਕੰਪਲੇਨ ਕੀਤੀ ਹੈ, ਕੰਪਲੇਨ ਉਹਨਾਂ ਸਰਕਾਰ ਨੇ ਕਾਰਵਾਈ ਕੀਤੀ, ਉਹਨਾਂ ਨੇ ਆਟੋ ਥੋੜ੍ਹਾ ਪਿੱਛੇ ਕਰਾ ਦਿੱਤਾ। ਫਿਰ ਇਹਨੇ ਥੋੜ੍ਹੀ ਦੇਰ ਬਾਅਦ ਫਿਰ ਉਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਜੀ।
ਫਿਰ ਇਹਨੇ ਮੇਰੇ ਹਸਬੈਂਡ ਨੂੰ ਇਟਲੀ ਦੇ ਵਿੱਚ ਧਮਕੀਆਂ ਦਿੱਤੀਆਂ।
ਅੱਛਾ ਜੀ।
ਠੀਕ ਆ, ਅਸੀਂ ਘਰ 'ਚ ਚਾਰ ਪੰਜ ਹੀ ਹੈ ਸਿਰਫ, ਠੀਕ ਆ, ਤੇ ਇਸ ਕਰਕੇ ਮੇਰੇ ਹਸਬੈਂਡ ਆਏ ਆ, ਨਹੀਂ ਤਾਂ ਇਹਨਾਂ ਨੇ ਆਉਣਾ ਨਹੀਂ ਸੀਗਾ।
ਨਹੀਂ, ਧਮਕੀਆਂ ਕਿਸ ਤਰ੍ਹਾਂ ਦਿੱਤੀਆਂ? ਫੋਨ ਕਰਕੇ?
ਕਿ ਤੁਸੀਂ ਤੁਹਾਡੇ ਤੋਂ ਜੋ ਬਣਦਾ ਉਹ ਕਰ ਲਓ, ਜੋ ਮੈਂ ਕਰ ਸਕੂੰਗਾ ਮੈਂ ਕਰ ਲੂੰਗਾ।
ਅੱਛਾ ਜੀ।
ਮੇਰਾ ਬੇਟਾ ਵੀ ਇੱਕ ਦਿਨ ਇਹਨਾਂ ਨੂੰ ਕਹਿਣਗੇ ਵੀ ਤੁਸੀਂ ਆਟੋ ਪਿੱਛੇ ਕਰ ਲਓ, ਤੇ ਸਾਡੇ ਮੇਰੇ ਫਾਦਰ ਨੂੰ ਬਿਮਾਰ ਸੀਗੇ, ਅਸੀਂ ਐਕਟਿਵਾ ਲੈ ਕੇ ਜਾਣੀ ਸੀ, ਤੇ ਇੰਨੀ 'ਚ ਇਹ ਕਹਿੰਦਾ ਵੀ ਜੋ ਤੇਰੇ ਤੋਂ ਬਣਦਾ ਕਾਕਾ ਤੂੰ ਕਰ ਲਾ, ਮੈਂ ਆਪੇ ਕਰ ਲੂੰਗਾ ਜੋ ਕਰਨਾ ਹੋਊਗਾ।
ਤੁਹਾਡਾ ਘਰ ਆਹੀ ਜਿੱਥੇ ਬੈਠੇ ਹੋ?
ਅਸੀਂ ਇਹ ਅਸੀਂ ਤੀਹ ਸਾਲਾਂ ਤੋਂ ਅਸੀਂ ਇੱਥੇ ਰਹਿ ਰਹੇ ਹਾਂ।
ਅੱਛਾ ਜੀ।
ਤੇ ਮੇਰੇ ਬਜ਼ੁਰਗ ਜਿਹੜੇ ਸੱਤਰ ਸਾਲਾਂ ਦੇ ਨਿਵਾਸੀ ਇੱਥੇ ਦੇ।
ਠੀਕ ਹੈ।
ਠੀਕ ਆ, ਸਾਨੂੰ ਦਿੱਕਤ ਇਹੀ ਹੈ ਕਿ ਇਹਦਾ ਆਟੋ ਇੱਥੇ ਪਿੱਛੇ ਹਟ ਜਾਵੇ।
ਹੁਣ-
ਇਹ ਕਹਿੰਦਾ ਵੀ ਮੈਂ ਥਾਂ ਲਿਆ, ਥਾਂ ਦੀ ਹਜੇ ਕੋਈ ਰਜਿਸਟਰੀ ਨਹੀਂ ਹੋਈ ਹੈਗੀ, ਜਿੱਦਣ ਇਹਦੀ ਥਾਂ ਦੀ ਰਜਿਸਟਰੀ ਹੋ ਜਾਊਗੀ, ਆਪਣਾ ਕਹਿੰਦਾ ਸੀ ਮੈਂ ਗੇਟ ਕੱਢ ਲੂੰਗਾ, ਗੇਟ ਕੱਢ ਕੇ ਆਪਣੀ ਗੱਡੀ ਅੰਦਰ ਕਰੇ, ਸਾਨੂੰ ਕੋਈ ਦਿੱਕਤ ਨਹੀਂ ਹੈਗੀ।
ਤੁਹਾਡੀ ਗੱਡੀ ਵੀ ਕਿੱਥੇ ਖੜਦੀ ਹੁਣ?
ਸਾਡੀ ਗੱਡੀ ਤਾਂ ਸਾਡਾ ਦੂਸਰਾ
ਬਾਹਰ ਖੜੀ ਕਰਦੇ ਦੂਸਰੀ ਗਲੀ ਦੇ ਵਿੱਚ ਦੂਰ ਜਾ ਕੇ।
ਸਾਡਾ ਹੋਰ ਪਲਾਟ ਆ, ਸਾਡੀ ਗੱਡੀ ਉੱਧਰ ਖੜੀ ਹੁੰਦੀ ਹੈ।
ਜੇ ਅਸੀਂ ਆਪਣੀ ਇੱਥੇ ਗੱਡੀ ਖੜੀ ਕਰ ਦਈਏ ਤਾਂ ਫਿਰ ਮ- ਕੋਈ ਬੰਦਾ ਵੀ ਨਹੀਂ ਲੰਘ ਸਕਦਾ।
ਨਹੀਂ।
ਮੈਨੂੰ ਕੱਲੀ ਨੂੰ ਨਹੀਂ ਪਰੇਸ਼ਾਨੀ, ਪੂਰੇ ਮੁਹੱਲੇ ਨੂੰ।
ਸਾਰੇ ਸਾਰੇ ਪੂਰੇ ਇਹਦਾ ਮੇਨ ਮਤਲਬ ਹੈਗਾ ਜੀ, ਕਿਸੇ ਦੇ ਨਾਲ ਵੀ ਪੰਗਾ ਲੈ ਕੇ ਤੇ ਪੁਲਿਸ ਰਿਪੋਰਟ ਕਰਾਉਣੀ ਆ, ਵੀ ਪਰਚਾ ਕਰਾ ਲੈਣਾ, ਵੀ ਮੈਨੂੰ ਪੈਸੇ ਮਿਲਣ।
ਸਾਰੇ ਮੁਹੱਲੇ ਨੂੰ ਪਰੇਸ਼ਾਨੀ ਹੈ।
ਮੇਨ ਪ੍ਰੋਬਲਮ ਇਹਦੀ ਇਹ ਆ।
ਪੈਸੇ ਹੀ ਲੈਣੇ ਚਾਹੁੰਦਾ ਬਸ, ਹੋਰ ਕੋਈ ਗੱਲ ਨਹੀਂ ਇਹਨੂੰ।
ਅੱਗੇ ਵੀ ਕਿਸੇ ਹੋਰ ਨਾਲ ਝਗੜਾ ਹੋਇਆ ਇਹਦਾ?
ਬੜਾ ਜੀ ਬੜਾ। ਭੈਣ ਜੀ ਹੁਣੀ ਦੱਸਿਆ, ਇਹਨਾਂ ਦੇ ਫਾਦਰ ਉਹਨਾਂ ਦੀ ਡੈਥ ਹੋਈ, ਇਹਨਾਂ ਨੂੰ ਵੀ ਕਹਿੰਦਾ ਵੀ ਮੈਨੂੰ ਪੈਸੇ ਦਿਓ, ਫੈਸਲਾ ਕਰਨਾ ਤੁਹਾਡੇ ਨਾਲ, ਪਹਿਲਾਂ ਦੀ ਗੱਲ ਹੋਈ।
ਬਹੁਤ ਜੀ ਬਹੁਤ।
ਅੱਛਾ ਜੀ।
ਆ ਮੈਨੂੰ ਦੇਖੋ, ਮੈਨੂੰ ਇੰਨਾ ਮਾਰਿਆ ਕੁੱਟਿਆ, ਮੇਰੇ ਨੀਲੇ ਨੀਲ ਪਏ ਆ।
ਹਾਂ, ਤੇ ਸਾਰਿਆਂ ਦੇ ਕੋਲੋਂ ਇਹਨਾਂ ਇਹਨਾਂ ਭਾਈ ਸਾਹਿਬ ਹੁਣਾਂ ਨਾਲ ਹੋਈ ਲੜਾਈ।
ਆਹ ਦੇਖੋ ਜੀ ਨੀਲ, ਮੰਮਾ ਦੇ ਸਿਰ ਤੇ ਸੱਟ ਲੱਗੀ, ਰੋੜਾ ਮਾਰਿਆ ਉਹਨਾਂ ਨੇ।
ਆ ਨੀਲ ਦੇਖੋ, ਆਹ ਨੀਲ ਮੇਰੇ ਦੇਖੋ, ਮੇਰੇ ਸਿਰ 'ਚ ਸੱਟ ਲੱਗੀ ਹੈ। ਮੇਰੇ ਇੱਥੇ ਇੱਥੇ ਮੇਰੇ ਪਰਸੋਂ ਦੇ।
ਇਹ ਕਦੋਂ ਦੀ ਗੱਲ ਆ ਜੀ?
ਪਰਸੋਂ ਦੀ ਗੱਲ, ਪਰਸੋਂ ਦਾ।
ਇਹ ਪਰਸੋਂ ਦੀ ਗੱਲ ਹੈ ਜੀ।
ਤੁਸੀਂ ਕੋਈ ਮੈਡੀਕਲ ਕਰਾਇਆ ਇਹਦਾ?
ਮੈਂ ਛਡਾਣ
ਮੈਡੀਕਲ ਕਰਵਾਇਆ ਅਸੀਂ, ਰਿਪੋਰਟ ਦਿੱਤੀ ਹੋਈ ਆ।
ਅੱਛਾ, ਕੀ ਕਾਰਵਾਈ ਕੀਤੀ ਗਈ ਹੈ?
ਸਿਰਫ ਮੈਂ ਛਡਾਣ ਗਈ ਸੀਗੀ।
ਬੇਸਿਕਲੀ ਗੱਲ ਕੀ ਆ, ਗੱਲ ਇਹ ਆ ਕਿ ਅਸੀਂ ਜਦੋਂ ਇਹਨੇ ਆਟੋ ਲਿਆ, ਆਟੋ ਲਾਉਣਾ ਸ਼ੁਰੂ ਕਰਤਾ। ਬੇਸਿਕਲੀ ਇਹਦੇ ਕੋਲ ਦੋ ਆਟੋ ਆ ਜੀ, ਦੋ ਆਟੋ ਇਹਦੇ ਕੋਲ, ਤੇ ਇਹ ਕੀ ਕਰਦਾ, ਇਹ ਲਗਾ ਲੈਂਦਾ ਮੋਰੇ।
ਜੀ।
ਅਸੀਂ ਕੰਪਲੇਨ ਕੀਤੀ, ਸਾਰੇ ਮਹੱਲੇ ਨੂੰ ਦਿੱਕਤ ਆ, ਸਾਨੂੰ ਇਕੱਲੇ ਨੂੰ ਦਿੱਕਤ ਨਹੀਂ ਹੈਗੀ, ਸਾਡਾ ਤਾਂ ਬਿਲਕੁਲ ਡੋਰ ਐਗਜ਼ੈਕਟ ਸਾਹਮਣੇ ਆ। ਤੇ ਅਸੀਂ ਕੀ ਕੀਤਾ, ਅਸੀਂ ਇਹਨੂੰ ਕੰਪਲੇਨ ਲਿਖਾਈ ਤੇ ਪੁਲਿਸ ਵਾਲਿਆਂ ਨੇ ਇਹਨੂੰ ਕਿਹਾ ਕਿ ਇਹ ਅਬਿਊਜ਼ ਕਰਦਾ ਸੀਗਾ। ਉਸ ਤੋਂ ਬਾਅਦ ਮੈਂਟਲ ਹਰਾਸਮੈਂਟ ਸਭ ਤੋਂ ਵੱਧ ਜ਼ਿਆਦਾ ਕਰਦਾ। ਉਸ ਤੋਂ ਬਾਅਦ ਕੀ ਇਹਨੇ ਕੀਤਾ, ਜਦੋਂ ਅਸੀਂ ਰਾਜੀਨਾਮਾ ਹੋ ਗਿਆ ਸਾਡਾ, ਰਾਜੀਨਾਮੇ ਦੇ ਵਿੱਚ ਇਹਨੇ ਮਾਫੀ ਮੰਗੀ ਮੇਰੇ ਦਾਦਾ ਜੀ ਕੋਲ ਕਿ ਮੇਰੇ ਤੋਂ ਗਲਤੀ ਹੋ ਗਈ, ਕਿ ਮੈਂ ਗਲਤ ਤੁਹਾਨੂੰ ਬੋਲਿਆ, ਅੱਗੇ ਤੋਂ ਮੈਂ ਨਹੀਂ ਬੋਲੂੰਗਾ। ਫਿਰ ਗਲਤੀ ਤੋਂ ਬਾਅਦ ਵੀ ਇਹ ਬੰਦੇ ਨੇ ਆਟੋ ਆਪਣਾ ਦੋ ਦਿਨ ਪਿੱਛੇ ਲਾਇਆ। ਉਹਦੇ ਵਿੱਚ ਲਿਖਾਇਆ ਹੋਇਆ ਸੀ ਕਿ ਮੈਂ ਇੰਨੇ ਵਜੇ ਚੱਲ ਜਿਆ ਕਰੂੰਗਾ, ਇੰਨੇ ਵਜੇ ਮੈਂ ਆਟੋ ਆਪਣਾ ਚੱਕ ਲਿਆ ਕਰੂੰਗਾ, ਬਟ ਉਹ ਗੱਲ ਤੇ ਇੱਕ ਵਾਰ ਵੀ ਇਹ ਐਗਰੀ ਨਹੀਂ ਕਰਿਆ। ਉਸ ਤੋਂ ਬਾਅਦ ਇਹਨੇ ਆਟੋ ਫਿਰ ਆਪਣਾ ਮੋਹਰੇ ਲਾਉਣਾ ਸ਼ੁਰੂ ਕਰਤਾ। ਬੇਸਿਕਲੀ ਇਹਨੂੰ ਤਿੰਨ ਵਾਰੀ ਅਸੀਂ ਕੰਪਲੇਨ ਕੀਤੀ ਤੇ ਤਿੰਨੀ ਵਾਰੀ ਰਾਜ਼ੀਨਾਮੇ ਦੇ ਵਿੱਚ ਇਹੀ ਲਿਖਿਆ ਜਾਂਦਾ ਸੀ ਕਿ ਪਿੱਛੇ ਕਰਕੇ ਲਗਾਊਂਗਾ। ਤੇ ਹੁਣ ਵੀ ਐਕਟਿਵਾ ਜਿਹੜੀ ਪਰਸੋਂ ਸਾਡੀ ਇਹਦੇ ਨਾਲ ਲੜਾਈ ਹੋਈ ਹੈ, ਇਸੀ ਰੀਜ਼ਨ ਕਰਕੇ ਹੋਈ ਆ, ਕਿਉਂਕਿ ਮੇਰੇ ਫਾਦਰ ਸਾਹਿਬ ਆਏ ਹੋਏ ਸੀਗੇ ਤੇ ਇਹਨੇ ਕੀ ਕੀਤਾ, ਆਟੋ ਜਾਣ ਕੇ ਜਾ ਕੇ ਲਗਾਤਾ। ਸਾਡੀ ਐਕਟਿਵਾ ਲੱਗੀ ਹੋਈ ਸੀ ਉੱਥੇ ਆਲਰੇਡੀ, ਤੇ ਉਹ ਐਕਟਿਵਾ ਨੂੰ ਕੀ ਕੀਤਾ ਅਸੀਂ, ਇਹਨੇ ਹੋਰਨ ਮਾਰਿਆ ਕਿ ਐਕਟਿਵਾ ਪਿੱਛੇ ਕਰੋ। ਰੂਡਲੀ ਬਿਹੇਵ ਕਰਕੇ ਗੱਲ ਕਰਦਾ ਹਮੇਸ਼ਾ, ਸਾਰੇ ਮਹੱਲੇ ਨਾਲ ਇੱਦਾਂ ਹੀ ਕਰਦਾ। ਤੇ ਫਿਰ ਮੇਰੀ ਭੈਣ ਆਈ ਆ, ਉਹਨੇ ਜਾ ਕੇ ਐਕਟਿਵਾ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਪਿੱਛੇ ਕਰਨ ਲੱਗੀ, ਉਹਨੂੰ ਗਾਲਾਂ ਕੱਢੀਆਂ, ਗੰਦੀਆਂ ਗੰਦੀਆਂ ਗਾਲਾਂ, ਮੈਂ ਜੋ ਕਿ ਨੈਸ਼ਨਲ ਟੈਲੀਵਿਜ਼ਨ ਤੇ ਨਹੀਂ ਬੋਲ ਸਕਦਾ, ਤੇ ਗੰਦੀਆਂ ਗਾਲਾਂ ਕੱਢੀਆਂ। Then ਉਸ ਤੋਂ ਬਾਅਦ ਜਦੋਂ ਅਸੀਂ ਬਾਹਰ ਗਏ, ਮੈਂ ਔਰ ਡੈਡੀ ਮੇਰੇ ਬਾਹਰ ਗਏ, ਅਸੀਂ ਦੋਨਾਂ ਜਣਿਆਂ ਨੇ ਕੀ ਕੀਤਾ, ਅਸੀਂ ਉਹਨਾਂ ਨੂੰ ਪੁੱਛਿਆ ਕਿ ਹਾਂ ਬਾਈ, ਤੂੰ ਗਾਲ ਕਿੱਦਾਂ ਕੱਢੀ? ਉਹਨੇ ਦੁਬਾਰਾ ਮੇਰੇ ਡੈਡੀ ਨੂੰ ਗਾਲ ਕੱਢੀ। Then ਉਸ ਤੋਂ ਬਾਅਦ ਸਾਡੀ ਹੱਥੋਂ ਪਾਈ ਹੋਈ, ਹੱਥੋਂ ਪਾਈ ਹੋਈ, ਦੋਵਾਂ ਧਿਰਾਂ ਦੇ ਸੱਟਾਂ ਲੱਗੀਆਂ, ਉਹਦੇ ਵੀ ਲੱਗੀ, ਸਾਡੇ ਵੀ ਲੱਗੀ। ਅਸੀਂ ਇਹ ਨਹੀਂ ਕਹਿੰਦੇ ਕਿ ਹਾਂਜੀ ਅਸੀਂ ਉਹਨੂੰ ਮਾਰਿਆ ਜਾਂ ਉਹਨੇ ਸਾਨੂੰ ਹੀ ਮਾਰਿਆ। ਦੋਵਾਂ ਧਿਰਾਂ ਦੇ ਸੱਟਾਂ ਲੱਗੀਆਂ ਤੇ ਲੱਗੀਆਂ। ਸੱਟਾਂ ਲੱਗਣ ਤੋਂ ਬਾਅਦ ਜੀ ਮੇਰੀ ਫੈਮਿਲੀ ਛਡਾਣ ਗਈ, ਮੇਰੀ ਮਦਰ ਔਰ ਮੇਰੇ ਸਿਸਟਰ ਛਡਾਣ ਗਏ, ਤੇ ਉਹਦੀ ਫੈਮਿਲੀ ਵਿੱਚ ਆ ਕੇ ਮੇਰੀ ਫੈਮਿਲੀ ਦੇ ਉੱਤੇ ਰੋੜੇ ਮਾਰਨੇ ਉਹਨਾਂ ਨੇ ਸ਼ੁਰੂ ਕੀਤਾ। ਉਹਨਾਂ ਕੋਲ ਸੀਸੀਟੀਵੀ ਫੁਟੇਜ ਹੈਗੀ ਆ, ਸਾਡੇ ਕੋਲ ਸੀਸੀਟੀਵੀ ਫੁਟੇਜ ਇਸ ਕਰਕੇ ਨਹੀਂ ਹੈਗੀ, ਅਸੀਂ ਕੈਮਰਾ ਨਹੀਂ ਲਗਵਾਇਆ, ਤੇ ਉਹਨਾਂ ਨੇ ਕੈਮਰੇ ਐਂਗਲ ਪ੍ਰੋਪਰ ਗਲੀ ਦੇ ਕਵਰੇਜ ਕੀਤੀ ਹੋਈ ਆ, ਤੇ ਉਹ ਗਲੀ ਦੇ ਕਵਰੇਜ 'ਚ ਸਾਰਾ ਕੁਝ ਦੇਖ ਸਕਦੇ ਹੋ ਤੁਸੀਂ। ਤੇ ਉਹਦਾ ਬੇਸਿਕਲੀ ਰੀਜ਼ਨ ਇਹੀ ਆ ਕਿ ਉਹ ਹਮੇਸ਼ਾ ਹਰ ਵਾਰੀ ਕੀ ਕਰਦਾ, ਹਰ ਵਾਰੀ ਕਿਸੇ ਨਾਲ ਲੜਾਈ ਕਰਦਾ, ਲੜਾਈ ਕਰਕੇ ਬਲੈਕਮੇਲ ਕਰਦਾ ਉਹਨੂੰ, ਬਲੈਕਮੇਲ ਕਰਕੇ ਕਿ ਸਾਰੀ ਫੈਮਿਲੀਜ਼ ਇੱਥੇ ਜਿੰਨੀਆਂ ਵੀ ਰਹਿੰਦੀਆਂ ਨੇ ਸੱਤਰ ਇਅਰਸ ਤੋਂ ਰਹਿ ਰਹੀਆਂ ਨੇ। ਹੁਣ ਸੱਤਰ ਇਅਰ ਤੋਂ ਰਹਿ ਰਿਹਾ ਤੇ ਇਕੱਲਾ ਬੰਦਾ, ਪੂਰੀ ਫੈਮਿਲੀ ਜਿੰਨੀਆਂ ਵੀ ਫੈਮਿਲੀਜ਼ ਇੱਥੇ ਰਹਿੰਦੀਆਂ, ਇੱਕ ਬੰਦੇ ਦੀ ਸਪੋਰਟ ਦੇ ਵਿੱਚ, ਉਹਦੇ ਵਿੱਚ ਕੋਈ ਨਹੀਂ ਹੈਗਾ। ਇੱਥੇ ਸਾਰੇ ਜਾਣੇ ਜਿੰਨੇ ਵੀ ਜਾਣੇ ਜਿੰਨੇ ਵੀ ਜਾਣੇ ਇੱਥੇ ਬੈਠੇ ਨੇ, ਸਾਰੇ ਮਹੱਲੇ ਵਾਲੇ ਨੇ, ਕੋਈ ਇੱਧਰਲਾ ਨਹੀਂ ਆਇਆ, ਕੋਈ ਉੱਧਰਲਾ ਨਹੀਂ ਆਇਆ, ਸਾਰੇ ਮਹੱਲੇ ਵਾਲੇ ਬੈਠੇ, ਕਿਉਂਕਿ ਸਭ ਨੂੰ ਦਿੱਕਤ ਆ। ਉਹਨੇ ਪ੍ਰੈਸ ਕਾਨਫਰੰਸ ਕੀਤੀ, ਪਤਾ ਨਹੀਂ ਪ੍ਰੈਸ ਵਾਲੇ ਨੂੰ ਬੁਲਾਇਆ ਸੀਗਾ, ਤੇ ਉਹਨੇ ਪ੍ਰੈਸ ਵਾਲੇ 'ਚ ਇਹੀ ਗੱਲ ਕਹੀ। ਪ੍ਰੈਸ ਵਾਲੇ ਨੇ ਵੀ ਉਹਨੂੰ ਪੁੱਛਿਆ ਕਿ ਬਈ ਤੈਨੂੰ ਤੇਰੇ ਨਾਲ ਕਿਤੇ ਲੜਾਈ ਹੋਈ ਤੇ ਕਿਸੇ ਨੇ ਤਾਂ ਦੇਖਿਆ ਹੀ ਹੋਊਗਾ, ਕਿਸੇ ਨੇ ਤਾਂ, ਕੋਈ ਮਹੱਲੇ ਦਾ ਕੋਈ ਬੰਦਾ ਉਹਦੇ ਨਾਲ ਨਹੀਂ ਖੜਾ। ਤੁਸੀਂ ਇੱਕ ਵਾਰੀ ਕੈਮਰਾ ਘੁਮਾ ਕੇ ਪਿੱਛੇ ਦਿਖਾ ਦਿਓ ਕਿ ਸਾਰਾ ਮਹੱਲਾ ਨਾਲ ਇੱਥੇ ਸਾਡੇ।
ਕਿਉਂ ਨਾਲ ਹੈ? ਏਸੀ ਰੀਜ਼ਨ ਕਰਕੇ ਨਾਲ ਹੈ, ਕਿਉਂਕਿ ਉਹਨਾਂ ਨੂੰ ਪ੍ਰੋਬਲਮ, ਉਹਨਾਂ ਨੂੰ ਪਤਾ ਹੈ ਕਿ ਹਾਂ ਵੀ ਉਹ ਬੰਦਾ ਕਿੱਦਾਂ ਦਾ।
ਜਿਹੜਾ ਪ੍ਰੈਸ ਵਾਲਾ ਆਇਆ ਸੀਗਾ, ਉਹਨੇ ਤੁਹਾਡਾ ਪੱਖ ਲਿਆ ਸੀਗਾ?
ਸਾਡਾ ਪਾ- ਸਾਨੂੰ ਪਤਾ ਹੀ ਨਹੀਂ।
ਸਾਨੂੰ ਪੁੱਛਿਆ ਨਹੀਂ ਜੀ।
ਸਾਨੂੰ ਕਿਸੇ ਨੇ ਲਿੰਕ ਭੇਜਿਆ ਕਿ ਤੁਹਾਡੀ ਵੀਡੀਓ ਇੱਦਾਂ ਇੱਦਾਂ, ਕਿ ਤੁਹਾਡੀ ਲੜਾਈ ਹੋਈ ਸੀ, ਤੁਹਾਡੀ ਵੀਡੀਓ ਇੱਦਾਂ ਇੱਦਾਂ। ਸਾਨੂੰ ਤਾਂ ਕੀ ਪਤਾ ਲੱਗੂਗਾ? ਜੇ ਸਾਡੇ ਕੋਲ ਕੋਈ ਆਊਗਾ, ਅਸੀਂ ਤਾਂ ਹੀ ਦੱਸਾਂਗੇ ਨਾ ਉਹਨੂੰ। ਆਪਣਾ ਪੱਖ ਵੀ ਅਸੀਂ ਤਾਂ ਹੀ ਦੱਸਾਂਗੇ।
ਤੁਹਾਡੇ ਸਰ ਜਿਹੜੇ ਜਿਹੜੇ ਤੁਹਾਡੇ ਪਹਿਲਾਂ ਫੈਸਲੇ ਹੋਏ ਆ, ਉਹ ਪੰਚਾਇਤੀ ਹੋਏ ਕਿ ਥਾਣੇ 'ਚ ਹੋਏ?
ਥਾਣੇ ਦੇ ਵਿੱਚ ਪੈਂਸ- ਫੈਸਲੇ ਹੋਏ ਸਲੇ
ਕਿਹੜੇ ਥਾਣੇ 'ਚ?
ਅਹ ਸੁੰਦਰ ਨਗਰ,
ਸੁੰਦਰ ਨਗਰ ਥਾਣੇ, ਸੁੰਦਰ ਨਗਰ ਥਾਣੇ 'ਚ ਆਹੀ
ਹੁਣ ਕੰਪਲੇਂਟ ਕਿੱਥੇ ਲਿਖਾਈ ਹੈ? ਕਿੰਨੇ ਦਿਨ ਹੋ ਗਏ?
ਉਹ ਪਰਸੋਂ ਦੀ ਲਿਖਾਈ ਹੈ।
ਪਰਸੋਂ ਦੀ ਲਗਾਈ ਹੋਈ ਆ,
ਤੇ ਕੀ ਕਾਰਵਾਈ ਕੀਤੀ
ਅੱਜ
ਅੱਜ ਵੀ ਜਾ ਕੇ ਆਏ।
ਉਹਨਾਂ
ਅੱਜ ਅੱਜ ਅੱਜ
ਉਹ ਕਾਰਵਾਈ ਕਰਦੇ।
ਵੱਲੋਂ, ਕੀ ਕਾਰਵਾਈ?
ਬੇਸਿਕਲੀ ਉਹਦਾ ਮੇਨ ਮੋਟਿਵ ਕੀ ਆ? ਐਜ਼ ਯੂਜ਼ੂਅਲ ਉਹ ਕੀ ਕਰਦਾ ਹਮੇਸ਼ਾ, ਉਹ ਧਮਕੀਆਂ ਦਿੰਦਾ।
ਉਹ ਧਮਕੀਆਂ ਦਿੰਦਾ ਜੀ।
ਜਿਵੇਂ ਹੁਣ ਅਸੀਂ ਹੈਗੇ ਆ, ਸਾਡੀ ਐਨ ਆਰ I family ਆ, ਤੇ ਬੇਸਿਕਲੀ ਉਹ ਹਰਾਸ ਕਰਦਾ, ਮੈਂਟਲ ਹਰਾਸਮੈਂਟ ਕਰਦਾ, ਤਾਂ ਕਿ ਉਸ ਤੋਂ ਬਾਅਦ ਕੀ ਹੋਊਗਾ?
ਜੀ
ਉਸ ਤੋਂ ਬਾਅਦ ਕੇਸ ਕਰਾਂਗੇ। ਕੇਸ ਕਰਨ ਦੇ ਡਰ ਤੋਂ ਹਰ ਕੋਈ ਇਨਸਾਨ ਜੋ ਸ਼ਰੀਫ ਬੰਦਾ ਕੇਸ ਤੋਂ ਡਰਦਾ, ਲੌਜੀਕਲੀ ਗੱਲ ਆ। ਤੇ ਉਹ ਉਸ ਤੋਂ ਬਾਅਦ ਕੀ ਕਰਦਾ? ਉਹ ਰਾਜੀਨਾਮਾ ਦੇ ਪੈਸੇ ਲੈਂਦਾ ਤੇ ਪੈਸੇ ਲੈ ਕੇ ਆਪਣੇ ਕੋਲ ਰੱਖਦਾ ਜੀ। ਉਹਦਾ ਇਹ ਬੇਸਿਕਲੀ ਮੇਨ ਮੋਟਿਵ ਇਹ ਆ। ਤੇ ਹੁਣ ਉਹ ਜਾ ਕੇ ਜਾ ਕੇ ਮਤਲਬ ਪੁਲਿਸ ਵਾਲਿਆਂ ਨੂੰ ਕਹਿੰਦਾ ਕਿ ਪੁਲਿਸ ਵਾਲੇ ਇਹਨਾਂ ਨੇ ਖਰੀਦ ਲਿਆ। ਪੁਲਿਸ ਨੂੰ ਵੀ ਪਤਾ ਹੈ ਕਿ ਉਹ ਡੇਲੀ ਆਉਂਦਾ ਜਾਂਦਾ ਤੇ ਉਹਨੂੰ ਪਤਾ ਹੁੰਦਾ ਕਿ ਹਾਂ ਵੀ ਕੌਣ ਮੁਜਰਮ ਆ ਤੇ ਕੌਣ ਨਹੀਂ। ਅਸੀਂ ਪੁਲਿਸ ਵਾਲੇ ਕੋਲ ਵੀ ਗਏ ਸੀਗੇ, ਉਹਨਾਂ ਨੇ ਵੀ ਸਾਨੂੰ ਕਿਹਾ ਕਿ ਹਾਂਜੀ, ਕੀ ਕੀ ਤੁਹਾਡਾ ਗੱਲ ਆ, ਕੀ ਨਹੀਂ, ਕਿਉਂਕਿ ਆਲਰੇਡੀ ਅਸੀਂ ਕੰਪਲੇਨ ਫਾਈਲ ਕਰਦੇ ਹਾਂ ਹਮੇਸ਼ਾ। ਉਹਨੇ ਵੀ ਇੱਕ ਵਾਰੀ ਫਾਈਲ ਕੀਤੀ, ਜੇ ਸਾਨੂੰ ਦਿੱਕਤ ਆ ਤਾਂ ਅਸੀਂ ਫਾਈਲ ਕਰਾਂਗੇ। ਹੁਣ ਸਾਡੇ ਕੋਲ ਆ ਦੇਖੋ, ਆ ਮੈਨੂੰ ਨਾਮ ਨਹੀਂ ਉਹਨਾਂ ਦਾ ਪਤਾ,
ਜਿਹੜੀ ਹੁਣ ਕੰਪਲੇਂਟ ਤੁਸੀਂ ਕੀਤੀ ਆ, ਕਿਹਦੇ ਕੋਲ ਆ ਉਹ?
ਕਹਿੰਦੇ ਅਹ, ਕੀ ਨਾਂ ਹੈ?
ਨਾਮ ਮੈਨੂੰ ਨਾਮ ਨਹੀਂ ਪਤਾ।
ਸੰਤੋਖ ਸਿੰਘ ਕੋਲ।
ਆ ਦੇਖ ਲਓ ਜੀ, ਆ ਬੇਸਿਕਲੀ ਇਹ ਹੈਗੀ ਆ ਅੱਜ ਤੋਂ ਦੋ।
ਇਹ ਦੂਜੀ ਉਹਨਾਂ ਦੀ।
ਨਾਮ ਦੱਸ ਦਿਓ ਆਪਣਾ।
ਮੈਂ ਕ੍ਰਿਸ਼ਨਾ ਰਾਣੀ, ਚੰਡੀਗੜ੍ਹ ਤੋਂ ਮੈਂ ਹੈਗੀ ਹਾਂ।
ਕੀ ਗੱਲ ਹੋਈ? ਠੀਕ ਹੈ।
ਉੱਥੇ ਮੈਂ ਐਸੋਸੀਏਟ ਪ੍ਰੋਫੈਸਰ ਲੱਗੀ ਹੋਈ ਹਾਂ।
ਜੀ।
ਜਦੋਂ ਮੇਰੀ ਗੱਡੀ ਇੱਥੇ ਆਉਂਦੀ ਆ, ਮੈਂ ਗੱਡੀ 'ਚ ਆਉਂਦੀ ਹਾਂ, ਜਦੋਂ ਮੇਰੀ ਗੱਡੀ ਆਉਂਦੀ ਆ ਉਹਨੂੰ ਰੋਕਿਆ ਜਾਂਦਾ, ਜਦ ਕਿ ਸਾਡਾ ਘਰ ਅਤੇ ਉਹਨਾਂ ਦਾ ਘਰ ਆਹਮੋ ਸਾਹਮਣਾ ਆ।
ਜੀ। ਜੀ।
ਅਤੇ ਉਸ ਘਰ ਦੇ ਵਿੱਚ ਗੱਡੀ ਅੰਦਰ ਵੜਨ ਲਈ ਡੇਢ ਮਿੰਟ ਸਿਰਫ ਸਾਨੂੰ ਚਾਹੀਦਾ ਹੁੰਦਾ। ਉਹ ਗੱਡੀ ਜਦੋਂ ਵੀ ਆਉਂਦੀ ਆ, ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਗੱਡੀ ਸਾਡੀ ਖੜ੍ਹੀ ਰਹਿੰਦੀ ਆ। ਜੇ ਅਸੀਂ ਰਿਕੁਐਸਟ ਵੀ ਕਰਦੇ ਹਾਂ, ਰਿਕੁਐਸਟ ਦਾ ਉਹਨਾਂ ਉੱਤੇ ਕੋਈ ਅਸਰ ਨਹੀਂ। ਬੋਲਣ ਦੀ ਕਿਸੇ ਪਰਿਵਾਰ ਦੇ ਜੀਅ ਨੂੰ ਅਕਲ ਨਹੀਂ। ਔਰ ਜਿਹੜੇ ਵੀ ਇਹ ਹਰ ਬੰਦੇ ਦੇ ਨਾਲ ਬਦਤਮੀਜ਼ੀ ਕਰਦਾ। ਸੱਤਰ ਸਾਲ ਤੋਂ ਅਸੀਂ ਇਸ ਘਰ ਦੇ ਵਿੱਚ ਰਹਿ ਰਹੇ ਹਾਂ ਔਰ ਸੱਤਰ ਸਾਲ ਤੋਂ ਸਾਡਾ ਆਲਾ ਦੁਆਲਾ ਜਿਹੜਾ ਆ, ਭੈਣਾਂ ਭਰਾਵਾਂ ਵਾਂਗੂ ਅਸੀਂ ਰਹਿ ਰਹੇ ਹਾਂ। ਕੋਈ ਸਾਡਾ ਕੋਈ ਰੰਜਿਸ਼ ਨਹੀਂ ਕਿਸੇ ਨਾਲ, ਕੋਈ ਕੁਛ ਨਹੀਂ। ਸਾਡੀ ਪ੍ਰੋਬਲਮ ਜਿਹੜੀ ਆ, ਇਹ ਸਾਡੀ ਇਕੱਲਿਆਂ ਦੀ ਪ੍ਰੋਬਲਮ ਨਹੀਂ ਹੈ, ਪੂਰੇ ਮੁਹੱਲੇ ਦੀ ਪ੍ਰੋਬਲਮ ਹੈ। ਇਹ ਚੌਂਕ ਇੱਥੇ ਜਿਹੜਾ ਇਹ ਆਟੋ ਜਿਹਾ ਲਾਇਆ ਹੋਇਆ, ਇਹ ਤੁਸੀਂ ਵੀ ਦੇਖ ਲਿਆ, ਉਹ ਸਾਰਾ ਦੇਖੋ ਬਿਲਕੁਲ ਮੋੜ ਦੇ ਉੱਤੇ, ਕਿਨਾਰੇ ਦੇ ਉੱਤੇ ਲੱਗਾ ਹੋਇਆ, ਸਾਈਡ ਦੇ ਉੱਤੇ। ਮੈਨੂੰ ਇਹ ਲੱਗਦਾ, ਮੈਂ ਮਹਿਸੂਸ ਕਰਦੀ ਹਾਂ ਵੀ ਇਹ ਇਕੱਲੀ ਮੇਰੀ ਹੱਦ ਤੱਕ ਨਹੀਂ ਹੁੰਦੀ ਵੀ ਗੱਡੀ ਰੋਕੀ ਜਾਂਦੀ ਹੈ ਜਾਂ ਮਤਲਬ ਗੱਡੀ ਰੋਕਣੀ ਆ, ਇਹ ਪੂਰੇ ਮੁਹੱਲੇ ਦੀ ਹੱਦ ਤੱਕ ਵਾ। ਇਸ ਗੱਲ ਦੇ ਵਿੱਚ ਹਰੇਕ ਬੰਦਾ ਹੀ ਬੋਲਣ ਨੂੰ ਮਤਲਬ ਤਿਆਰ ਨਹੀਂ।
ਹਰ ਬੰਦਾ ਇਹ ਗੱਲ ਕਹਿ ਰਿਹਾ ਆ ਕਿ ਇਹ ਗਾਲੀ ਗਲੋਚ, ਇੰਨੀਆਂ ਗੰਦੀਆਂ ਗਾਲਾਂ ਮੈਂ ਤਾਂ ਕਦੇ ਸੋਚ ਵੀ ਨਹੀਂ ਸਕਦੀ ਵੀ ਮਤਲਬ ਇਹ ਇੰਨੀਆਂ ਗੰਦੀਆਂ ਗਾਲਾਂ ਇਹ ਕੱਢਦਾ। ਇਹ ਪਤਾ ਨਹੀਂ ਇਹਦੀ ਮਾਂ ਨਹੀਂ ਹੈ ਜਾਂ ਭੈਣ ਨਹੀਂ ਹੈ ਜਾਂ ਕੁਝ ਹੋਰ ਨਹੀਂ ਹੈ, ਪਰ ਇਹ ਬਹੁਤ ਗੰਦ ਬਹੁਤ ਬੋਲਦਾ। ਅਸੀਂ ਚਾਹੁੰਦੇ ਹਾਂ ਕਿ ਗਾਲੀ ਗਲੋਚ ਇਹ ਨਾ ਕੱਢੇ ਔਰ ਇਹ ਜਿਹੜੀ ਸਮੱਸਿਆ ਆ, ਜਿਹੜੀ ਸਾਰੇ ਮੁਹੱਲੇ ਦੀ ਸਮੱਸਿਆ ਬਣੀ ਹੋਈ ਆ, ਇਹਦਾ ਹੱਲ ਕ- ਕੀਤਾ ਜਾਵੇ। ਹੋਰ ਮੈਂ ਕੁਛ ਨਹੀਂ ਕਹਿਣਾ।
ਮਾਤਾ ਜੀ, ਕਿੰਨੇ ਚਿਰ ਤੋਂ ਰਹਿ ਰਹੇ ਹੋ ਇੱਥੇ?
ਅਸੀਂ ਸੱਤਰ ਸਾਲ ਤੋਂ, ਮੇਰਾ ਜਨਮ ਹੀ ਇੱਥੇ ਹੋਇਆ।
ਓਕੇ।
ਸੱਤਰ ਸਾਲ ਤੋਂ ਰਹਿ ਰਹੇ ਹਾਂ। ਚੰਡੀਗੜ੍ਹ 'ਚ ਮੈਂ ਪ੍ਰੋਫੈਸਰ ਲੱਗੀ ਹਾਂ, ਐਸੋਸੀਏਟ ਪ੍ਰੋਫੈਸਰ। ਔਰ ਗੱਡੀ ਰੁਕੇ ਫਿਰ ਇਹਦੇ ਨਾਲ ਮੈਨੂੰ ਇਹ ਲੱਗਦਾ ਕਿ ਮੇਰੀ ਹੱਤਕ ਹੁੰਦੀ ਹੈ ਜਦੋਂ ਗੱਡੀ ਸਾਡੀ ਰੋਕੀ ਜਾਂਦੀ ਹੈ। ਅੱਧਾ ਅੱਧਾ ਪੌਣਾ ਪੌਣਾ ਘੰਟਾ ਜਿਹੜੀ ਗੱਡੀ ਰੁਕਦੀ ਹੈ ਮੇਰੀ।
ਤੁਹਾਡੀ ਹੋਰ ਕੋਈ ਵਿੱਚ ਰੰਜਿਸ਼ ਤਾਂ ਨਹੀਂ, ਕੋਈ ਹੋਰ ਕੋਈ ਗੱਲ ਦਾ ਕੋਈ ਲੈਣ ਦੇਣ ਜਾਂ ਕੁਝ ਕਿਸੇ ਤਰੀਕੇ ਦਾ ਵੀ?
ਸਾਡੀ ਕੋਈ ਰੰਜਿਸ਼ ਨਹੀਂ ਹੈ। ਰੰਜਿਸ਼ ਰੰਜਿਸ਼ ਸਿਰਫ ਇੰਨੀ ਆ ਵੀ ਗਾਲਾਂ ਇਹਨੂੰ ਕੱਢਣ ਦੀ ਆਦਤ ਵਾ, ਬਹਾਨਾ ਬਣਾਉਂਦਾ, ਇਹਨੂੰ ਬਹਾਨਾ ਬਣਾਉਣ ਦੀ ਲੋੜ ਨਹੀਂ ਪੈਂਦੀ, ਗਾਲਾਂ ਕੱਢਦਾ, ਸਿਰਫ ਸ਼ਰਾਫਤ ਦਾ ਨਜਾਇਜ਼ ਫਾਇਦਾ ਚੱਕਦਾ ਲੋਕਾਂ
ਤੁਹਾਡੇ ਕਹਿਣ ਦਾ ਮਤਲਬ ਤੁਹਾਡੀ ਉਹ ਲੜਾਈ ਕਦੀ ਨਹੀਂ ਹੋਈ, ਸਿਰਫ ਜਦੋਂ ਵੀ ਹੋਈ ਹੈ ਆਟੋ ਕਰਕੇ ਹੀ ਹੋਈ ਹੈ। ਹੱਥੋਂ ਪਾਈ ਵੀ ਕਦੇ ਕੀਤੀ ਇਹਨੇ ਤੁਹਾਡੇ ਨਾਲ ਜਾਂ ਤੁਸੀਂ ਉਹਨਾਂ ਨਾਲ, ਜਾਂ ਸਿਰਫ ਮੂੰਹ ਜ਼ਬਾਨੀ ਗੱਲ ਹੋਈ ਹੈ?
ਮੂੰਹ ਜ਼ਬਾਨੀ ਗੱਲਾਂ ਨਹੀਂ ਹੋਈਆਂ। ਇਹ ਪਹਿਲਾਂ ਜਦੋਂ ਕਾਫੀ ਸਾਲ ਹੋ ਗਏ, ਮੇਰੇ ਪਿਤਾ ਜੀ, ਅਸੀਂ ਜਿੱਦਣ ਨਵੀਂ ਗੱਡੀ ਲਈ ਸੀਗੀ ਉਦਣ ਹੀ ਇਹਨੂੰ ਤਕਲੀਫ ਹੋ ਗਈ ਸੀ, ਗੱਡੀ ਬਾਹਰ ਲੱਗੀ ਹੋਈ ਸੀ। ਰਾਤ ਨੂੰ ਆ ਕੇ ਇਹਨੇ ਕੰਪਲੇਂਟ ਸਾਡੀ ਕੀਤੀ, ਗੱਡੀ ਬਾਹਰ ਲੱਗੀ ਹੋਈ ਆ। ਉਦੋਂ ਸਾਡਾ ਗੇਟ ਛੋਟਾ ਸੀਗਾ। ਅਸੀਂ ਸੋਚਿਆ ਵੀ ਕਲੇਸ਼ ਦੇ ਵਿੱਚੋਂ ਕੀ ਲੈਣਾ, ਲੜਾਈ ਝਗੜੇ ਚੋਂ ਅਸੀਂ ਕੁਛ, ਅਸੀਂ ਮਤਲਬ ਸਾਰਾ ਇਹ ਜਿੰਨੇ ਵੀ ਇੱਥੇ ਲੋਕ ਰਹਿ ਰਹੇ ਆ, ਉਹ ਲੜਾਈ ਝਗੜੇ ਤੋਂ ਬਹੁਤ ਪਰਾਂ ਆ। ਸਾਰੇ ਇੱਕ ਦੂਜੇ ਦੇ ਨਾਲ ਭੈਣਾਂ ਭਰਾਵਾਂ ਵਾਂਗੂ ਰਹਿੰਦੇ ਆ, ਸਾਰੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸਹਾਈ ਹੁੰਦੇ ਆ। ਇਹਨੂੰ ਨਾ ਕੋਈ ਬੁਲਾਉਂਦਾ ਆ, ਇਹ ਬਸ ਐਵੇਂ ਘੁਸ ਕੇ ਤੇ ਲੋਕਾਂ ਨੂੰ ਪਰੇਸ਼ਾਨ ਕਰਦਾ।
ਹਾਂਜੀ ਸਰ, ਨਾਮ ਦੱਸ ਦਿਓ ਪਹਿਲਾਂ।
ਹਾਂਜੀ, ਮੈਂ ਦਵਿੰਦਰ ਸਿੰਘ ਜੱਸੀ ਜੀ।
ਕੀ ਗੱਲ ਹੋਈ ਹੈ ਜਿਹੜੇ ਤੁਹਾਨੂੰ ਅੱਜ ਮੀਡੀਆ ਸਾਹਮਣੇ ਆਉਣਾ?
ਮੈਂ ਵਾਰਡ ਪ੍ਰਧਾਨ ਆਮ ਆਦਮੀ ਪਾਰਟੀ ਤੋਂ ਜੀ।
ਜੀ।
ਪਹਿਲਾਂ ਤਾਂ ਇਹਨਾਂ ਨੇ ਰਾਜੀਨਾਮੇ ਪੁਲਿਸ ਦੇ ਥਾਣੇ ਦੇ ਵਿੱਚ ਕਈ ਵਾਰੀ ਕਰਾ ਚੁੱਕੇ ਅਸੀਂ। ਅਸੀਂ ਮੁਹੱਲਾ ਨਿਵਾਸੀ ਹੋਣ ਦੇ ਨਾਤੇ, ਮੈਂ ਵਾਰਡ ਪ੍ਰਧਾਨ ਹੋਣ ਦੇ ਨਾਤੇ ਉਹਦੀ ਵੀ ਸੁਣੀ। ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਮੇਰੇ ਖਿਆਲ ਨਾਲ ਦੋ ਵਾਰੀ ਉਹਦੇ ਰਾਜੀਨਾਮਾ ਆਪਾਂ ਕਰਾ ਚੁੱਕੇ ਹਾਂ। ਉਹ ਆਪਣੀ ਲੇਡੀਜ਼ ਨੂੰ ਅੱਗੇ ਕਰਕੇ ਨਾ, ਕੁੜੀਆਂ ਨੂੰ ਅੱਗੇ ਕਰਕੇ ਉਹ ਹਥਿਆਰ ਬਣਾਏ ਹੋਏ ਆ ਵੀ ਇਹ ਹਥਿਆਰ ਉਦੋਂ ਚਲਾਣੇ ਆ ਜਦੋਂ ਆਪਾਂ ਕਿਸੇ ਤੋਂ ਪੈਸੇ ਲੁੱਟਣੇ ਆ।
ਜੀ
ਇਹ ਤਾਂ ਇੱਕ ਉਹਨੇ ਬਹਾਨਾ ਮਾਰਿਆ ਆ ਵੀ ਆਟੋ ਦਾ, ਵੀ ਮੈਂ ਕਿਸੇ ਨਾ ਕਿਸੇ ਨਾਲ ਪੰਗਾ ਲਵਾਂ ਜਾਂ ਜਮਾ ਕਿਸੇ ਤਰੀਕੇ ਨਾਲ। ਸ਼ਰੀਫ ਬੰਦਾ ਹਰੇਕ ਕੋਈ ਡਰਦਾ ਜੀ। ਹੁਣ ਦੇਖੋ ਜੀ ਅੱਜ ਦੀ ਗੱਲ, ਉਹ ਦੇਖ ਲਓ ਐਨਾ ਕੁ ਪੁਲਿਸ ਦੇ ਉੱਪਰ ਵੀ ਹਾਵੀ ਹੋ ਜਾਂਦਾ ਆ, ਆਪਣੇ ਉੱਪਰ ਤੇਲ ਪਾਉਣ ਦੀਆਂ ਵੀ ਧਮਕੀ ਦੇ ਰਿਹਾ। ਅੱਜ ਉਹ ਸੀਪੀ ਸਾਹਿਬ ਦੇ ਆਫਿਸ ਵਿੱਚ ਜਾ ਕੇ ਵੀ ਇੱਧਰ ਜਾ ਕੇ ਫੋਨ ਕਰਦਾ ਵੀ ਮੈਂ ਖੁਦਕੁਸ਼ੀ ਕਰਨ ਲੱਗਿਆ, ਜਾਂ ਮੈਂ ਉਹਨਾਂ ਤੋਂ ਦੁਖੀ ਹਾਂ, ਜਾਂ ਮੈਂ ਕੁਛ ਹਾਂ। ਉਹਨਾਂ ਤੇ ਪ੍ਰੈਸ਼ਰ ਬਣਾਉਂਦਾ ਪੁਲਿਸ ਤੇ ਵੀ ਮੇਰੀ ਗਲਤ ਰਿਪੋਰਟ ਲਿਖੀ ਜਾਵੇ ਤੇ ਉਲਟਾ ਉਹਨਾਂ ਨੂੰ ਫਸਾਇਆ ਜਾਵੇ ਜਿਨ੍ਹਾਂ ਨੂੰ ਮੈਂ ਪੰਗੇ ਲੈਂਦਾ।
ਜੀ।
ਇਹੀ ਸਾਰੀ ਸਾਡੇ ਮੁਹੱਲੇ ਨਿਵਾਸੀਆਂ ਦੀ ਬੇਨਤੀ ਹੈ ਵੀ ਇਸ ਬੰਦੇ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਮਝਾਇਆ ਜਾਵੇ ਜਾਂ ਇਹਨੂੰ ਇੱਥੋਂ ਹਟਾਇਆ ਹੀ ਜਾਵੇ। ਸਾਰੇ ਮੁਹੱਲਾ ਨਿਵਾਸੀ ਪੰਜਾਹ ਪੰਜਾਹ, ਸੱਠ ਸੱਠ, ਸੱਤਰ ਸੱਤਰ ਸਾਲ ਤੋਂ ਇੱਥੇ ਰਹਿ ਰਹੇ ਆ, ਭੈਣ ਭਰਾਵਾਂ ਵਾਂਗੂ ਰਹਿ ਰਹੇ ਆ। ਇਹ ਪੰਜਾਂ ਸੱਤਾਂ ਸਾਲਾਂ ਤੋਂ ਹੀ ਇੱਥੇ ਆਏ ਜੀ, ਪਹਿਲਾਂ ਨਹੀਂ ਇੱਥੇ ਰਹਿੰਦੇ ਸੀਗੇ। ਬਾਕੀ ਇਹ ਜਾਤੀ ਸੂਚਕ ਸ਼ਬਦ ਬਹੁਤ ਬੋਲਦਾ। ਇਸ ਤੋਂ ਸਾਰੇ ਮੁਹੱਲੇ ਵਾਲੇ ਸਾਰੇ।
ਜਿਹੜੇ ਜਾਤੀ ਸੂਚਕ ਸ਼ਬਦ ਬੋਲਦੇ ਆ, ਉਹਦੀ ਕੋਈ ਤੁਹਾਡੇ ਕੋਲ ਰਿਕਾਰਡਿੰਗ ਵਗੈਰਾ ਹੈਗੀ ਉਹਦੀ ਕੋਈ?
ਨਹੀਂ, ਅਸੀਂ ਕੈਮਰੇ ਨਹੀਂ ਲਾਏ ਹੋਏ ਇੱਥੇ।
ਇਹ ਕੈਮਰੇ ਸਾਡੇ ਕੋਲ ਇੱਥੇ ਨਹੀਂ ਜੀ ਹੈਗੇ।
ਕੀ ਬੋਲਦਾ, ਕੀ ਕਹਿੰਦਾ ਜੀ?
ਅੱਛਾ ਜੀ।
ਇਹ ਜਾਣੀ ਕਿ ਸਾਡੇ ਇੱਥੇ ਭਾਈਚਾਰਾ ਇਹ ਆਪਣੇ ਰਵਿਦਾਸੀਆ ਭਾਈਚਾਰਾ, ਵਾਲਮੀਕੀ ਭਾਈਚਾਰਾ ਰਹਿੰਦਾ, ਐਸੀ ਸਮਾਜ ਰਹਿੰਦਾ ਜ਼ਿਆਦਾ, ਨੱਬੇ ਪਰਸੈਂਟ।
ਹੂੰ।
ਇਹ ਪਤਾ ਨਹੀਂ ਕਿਹੜੀ ਬਰਾਦਰੀ ਨੂੰ ਬਿਲੋਂਗ ਕਰਦਾ। ਆਪਾਂ ਤਾਂ ਸਾਰੀਆਂ ਬਰਾਦਰੀਆਂ ਦਾ ਸਤਿਕਾਰ ਕਰੀਦਾ ਦਿਲੋਂ, ਪਰ ਇਹਦੇ ਦਿਲ ਦੇ ਵਿੱਚ ਪਤਾ ਨਹੀਂ ਕੀ ਭਾਵਨਾ ਕੀ ਨਹੀਂ, ਹਰੇਕ ਨੂੰ ਹੀ ਗਲਤ ਬੋਲਦਾ।
ਚੂੜੇ ਚਮਾਰ ਕਹਿੰਦਾ।
ਜਿਹੜੇ ਜਾਤੀ ਸੂਚਕ ਸ਼ਬਦ ਬੋਲਦੇ ਆ, ਉਸ ਨੂੰ ਲੈ ਕੇ ਤੁਸੀਂ ਕਦੇ ਰਿਟਨ ਕੰਪਲੇਂਟ ਦਿੱਤੀ ਆ?
ਹਾਂਜੀ, ਉਹ ਵੀ ਲਿਖਤੇ, ਉਹਦੇ ਵਿੱਚ ਲਿਖਿਆ ਸੀ ਰਿਪੋਰਟ ਦੇ ਵਿੱਚ।
ਹਾਂਜੀ, ਆਹ ਪਈ ਹੈ।
ਅੱਛਾ ਜੀ।
ਪੰਜਾਂ ਸੱਤਾਂ ਸਾਲਾਂ ਤੋਂ ਇਹੀ ਚੱਲਦਾ ਆ ਰਿਹਾ ਜੀ।
ਨਹੀਂ, ਤੁਸੀਂ ਜਿਹੜੀ ਹੁਣ ਕੰਪਲੇਂਟ ਕੀਤੀ, ਉਹਦੇ ਵਿੱਚ ਜਾਤੀ ਸੂਚਕ ਸ਼ਬਦ ਦੀ ਲਿਖਾਈ ਹੋਈ ਹੈ?
ਨਹੀਂ ਜੀ, ਹਲੇ
ਉਹਦੇ ਵਿੱਚ ਨਹੀਂ ਲਿਖਾਈ, ਇਹ ਐਕਟ ਹੀ ਨਹੀਂ ਉਹਨੇ ਬੋਲੇ।
ਬੋਲੇ ਆ।
ਬੋਲੇ ਸੀ, ਮੈਂ ਤਾਂ ਇੱਥੇ ਹੈ ਨਹੀਂ ਸੀਗਾ।
ਹਾਂਜੀ, ਬੋਲੇ ਆ।
ਹੁਣ ਫੇਰ ਦੇਖ ਲਓ, ਮੁਹੱਲਾ ਨਿਵਾਸੀ ਕਹਿ ਰਹੇ ਵੀ ਬੋਲੇ ਆ, ਜਦੋਂ ਪਰਸੋਂ ਰਾਤ ਲੜਾਈ ਹੋਈ ਅੱਠ ਵਜੇ।
ਠੀਕ।
ਅਤੇ ਬੋਲਿਆ ਕਿਸੇ ਉਹਦੇ ਵਿੱਚ ਕੰਪਲੇਂਟ 'ਚ ਕਿਉਂ ਲਿਖਾਇਆ ਗਿਆ ਉਹ?
ਇਹ ਮੁਹੱਲਾ ਨਿਵਾਸੀ ਹੁਣ ਨਾਲ ਨਹੀਂ ਸੀਗੇ, ਤਾਂ ਕਰਕੇ ਵਿੱਚ ਰਹਿ ਗਏ, ਤੇ ਹੁਣ ਜਾ ਕੇ ਮੈਂ ਫੇਰ ਲਿਖਾ ਦਿੰਦੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਇਹੀ ਕਰਦੇ ਹਾਂ ਵੀ ਸ਼ਾਂਤੀਪੂਰਵਕ ਇੱਥੇ ਰਹਿਣਾ ਤਾਂ ਰਹਿ ਲਵੇ, ਨਹੀਂ ਤਾਂ ਉਹ ਆਪਣਾ ਰਸਤਾ ਨਾਪੇ ਜੀ।
ਆਪਣਾ ਨਾਮ ਦੱਸ ਦਿਓ ਪਹਿਲਾਂ ਜੀ।
ਨਸੀਬ ਚੰਦ।
ਜਿਹੜੀ ਇਹ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕਿਸ ਮਸਲੇ ਨੂੰ ਕਰ ਰਹੇ ਹੋ?
ਇਹ ਜਿਹੜਾ ਟੈਂਪੂ ਲਾਉਂਦਾ ਸਾਡੇ ਮੂਹਰੇ, ਇਹਨੂੰ ਅਸੀਂ ਜੇ ਕਹੀਏ ਪਿੱਛੇ ਕਰ ਲਾ, ਗਾਲਾਂ ਕੱਢਣ ਲੱਗ ਪੈਂਦਾ, ਮੈਂ ਨਹੀਂ ਪਿੱਛੇ ਕਰਨਾ। ਜੇ ਉਹ ਸਾਡੀ ਪੋਤੀ ਮੂਹਰੇ ਸਕੂਟਰੀ ਲਾਈ ਸੀ, ਇਹਨੇ ਹੋਰਨ ਮਾਰਿਆ, ਮੈਂ ਕਿਹਾ ਬੱਚੇ ਕਰ ਇਹਨੂੰ ਇੱਧਰ ਕਰ ਲਾ ਸਕੂਟਰੀ, ਆਪਣੇ ਵੱਲ ਲਾ ਚੱਕ ਕੇ। ਉਹ ਚੱਕਣ ਗਏ ਤਾਂ ਉਹਨੂੰ ਗਾਲਾਂ ਕੱਢੀਆਂ, ਕਹਿੰਦਾ ਹਰਾਮਜ਼ਾਦੀ ਹੈਂ, ਗਾਲਾਂ ਕੱਢਣ ਲੱਗ ਪਿਆ।
ਜਿਹਨਾਂ ਦਾ ਟੈਂਪੋ, ਉਹਨਾਂ ਦਾ ਨਾਮ ਕੀ ਹੈ ਜੀ?
ਹਾਂਜੀ, ਨਾਮ ਕੀ ਹੈ ਜੀ?
ਜਿਹਨਾਂ ਦਾ ਟੈਂਪੋ ਦਾ ਨਾਮ ਕੀ?
ਗੋਪੀ, ਗੋਪੀ ਲਿਖਾਇਆ, ਦੋ ਤਿੰਨ ਨਾਂ ਲਿਖਾਇਆ ਹੋਇਆ ਨੇ।
ਅੱਛਾ ਜੀ।
ਇੱਕ ਗੋਪੀ ਆ, ਇੱਕ ਕਰਿਆ ਕੀ ਪ੍ਰਦੀਪ ਕੁਮਾਰ, ਪਤਾ ਨਹੀਂ ਇੱਕ ਹੋਰ ਕੁਛ ਆ।
ਅੱਛਾ ਜੀ।
ਘਰ ਕੁਛ ਲਿਖਾਇਆ, ਟੈਂਪੂ 'ਤੇ ਕੁਛ ਆ, ਦੂਏ ਪਾਸੇ ਕੁਛ ਆ।
ਠੀਕ ਹੈ ਜੀ।
ਇੱਦਾਂ ਕਰਦਾ, ਜਿਹਦੇ ਨਾਲ ਲੜਾਈ ਕਰਦਾ, ਪੈਸੇ ਲੈ ਕੇ ਰਾਜੀਨਾਮਾ ਕਰਦਾ, ਪੈਸਿਆਂ ਨੂੰ ਨੱਠਦਾ ਵੀ ਮੈਨੂੰ ਪੈਸੇ ਦਿਓਗੇ, ਹਰੇਕ ਨਾਲ ਪੰਗਾ ਪਾ ਕੇ ਬਹਿ ਜਾਂਦਾ।
ਅੱਛਾ ਜੀ। ਓਕੇ ਜੀ।
ਅੱਗੇ ਸਾਡਾ ਭਾਈ ਸਾਹਿਬ ਮਰ ਗਿਆ, ਉਹਦੇ ਨਾਲ ਇੰਨਾ ਇੰਨਾ ਰੌਲਾ ਪਾਇਆ ਅਤੇ ਗੱਡੀ ਨਹੀਂ ਪ- ਲੰਘਣ ਦਿੰਦੇ, ਸਾਰਾ ਗਾਲਾਂ ਬਾਲਾਂ ਕੱਢੀ ਜਾਂਦੇ, ਦੋਏ ਜਣੇ, ਦੋਏ ਤੀਵੀਂ ਆਦਮੀ ਲੱਗ ਪੈਂਦੇ ਆ ਦਵਾਈ ਪਾਉਣ।
ਕੀ ਇੱਥੇ ਕਰੀਏ ਅਸੀਂ?
ਕੀ ਵਜ੍ਹਾ ਕੀ ਹੈ ਜਿਹੜਾ ਤੁਹਾਡੇ ਨਾਲ ਲੜਾਈ ਝਗੜਾ ਕਰਦੇ ਇੱਦਾਂ?
ਟੈਂਪੂ ਦਾ ਹੀ ਰੌਲਾ, ਟੈਂਪੂ ਮੈਂ ਥਹਿ ਲਿਆ, ਮੇਰਾ ਥਹਿ ਆ, ਮੈਂ ਇੱਥੇ ਹੀ ਟੈਂਪੂ ਲਾਉਣਾ।
ਇਹਦੀ ਤੁਸੀਂ ਕੰਪਲੇਂਟ ਵੀ ਦਿੱਤੀ ਹੈ ਪੁਲਿਸ ਤੇ ਉਹਨਾਂ ਵੱਲੋਂ ਕੀ
ਹਾਂ ਜੀ, ਦਿੱਤੀ ਆ। ਪੁਲਿਸ ਵਾਲਿਆਂ ਨੇ ਕਿਹਾ ਤਾਂ ਪਿੱਛੇ ਕਰ ਲਿਆ। ਉਹ ਥੋੜ੍ਹਾ ਜਿਹਾ ਦਿਨ ਪਿੱਛੇ ਕੀਤਾ, ਫਿਰ ਕਹਿੰਦਾ ਮੈਂ ਇੱਥੇ ਹੀ ਲਾਉਣਾ, ਮੋਹਰੇ ਲਾਉਣਾ, ਸਾਡੀ ਸਕੂਟਰੀ ਵੀ ਨਹੀਂ ਲੰਘਣ ਦਿੰਦਾ।
ਉਹਨਾਂ ਦਾ ਘਰ ਇਹੀ ਹੈ ਜਾਂ ਘਰ ਅੱਗੇ ਪਿੱਛੇ ਹੈ?
ਘਰ ਅੱਗੇ ਆ।
ਹਜੇ ਜੀ।
ਇਹ ਇਹਦੀ ਕਹਿੰਦਾ ਮੈਂ ਬਿਆਨਾ ਦਿੱਤਾ।
ਅੱਛਾ ਜੀ।
ਇਹਦਾ ਕਹਿੰਦਾ ਮੈਂ ਬਿਆਨਾ ਦਿੱਤਾ, ਮੈਂ ਲੈ ਲਿਆ। ਘਰ ਗਿਆ ਥੋੜ੍ਹਾ ਜਿਹਾ, ਦਿਖਾ ਦਿੰਦੇ ਆ ਤੁਹਾਨੂੰ ਘਰ ਵੀ ਉਹਦਾ।
ਅੱਛਾ ਜੀ। ਤੁਸੀਂ ਇਹ ਕੋਈ ਆਪਣੇ ਮੁਹੱਲੇ ਦੇ ਕੋਈ ਮੋਹਤਬਰ ਪ੍ਰਧਾਨ ਜਾਂ ਕਿਸੇ ਹੋਰ ਨਾਲ ਗੱਲ ਕੀਤੀ ਕੋਈ?
ਬਹੁਤ ਸਾਰਿਆਂ ਨੇ ਕੀਤੀ ਹੈ, ਮੋਹਤਬਰੇ ਬੈਠੇ ਆ ਸਾਰੇ ਪਿੱਛੇ ਖੜ੍ਹੇ।
ਠੀਕ ਹੈ ਜੀ।
ਹਾਂਜੀ, ਇਹਨਾਂ ਨੂੰ ਬੁਲਾ ਕੇ ਲਿਆਂਦਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਤਾਂ ਟੈਂਪੂ ਇੱਥੋਂ ਚੱਕ ਹੋਣਾ ਚਾਹੀਦਾ।
ਠੀਕ ਹੈ ਜੀ।
ਇਹਦਾ ਵੱਡੀ ਤਾਂ ਗੱਲ ਇਹ ਹੈ, ਟੈਂਪੂ ਨਹੀਂ ਇੱਥੇ ਖੜ੍ਹਨਾ ਚਾਹੀਦਾ, ਰਸਤਾ ਲੰਘਣੇ ਨੂੰ ਆ। ਹਾਂਜੀ।
ਠੀਕ ਹੈ।
ਇਹ ਚੱਕਦਾ ਨਹੀਂ, ਕਹਿੰਦਾ ਮੈਂ ਇੱਥੇ ਹੀ ਲਾਉਣਾ, ਫਿਰ ਗਾਲਾਂ ਕੱਢਦਾ ਜੇ ਕਹੀਏ।
ਤੁਸੀਂ ਕੰਪਲੇਂਟ ਜਿੱਥੇ ਦਿੱਤੀ ਆ, ਉਹਨਾਂ ਅਫਸਰਾਂ ਵੱਲੋਂ ਕੋਈ ਕਾਰਵਾਈ ਕੀਤੀ ਕੋਈ?
ਅਫਸਰ ਜੇ ਅਫਸਰਾਂ ਨੂੰ ਵੀ ਇਹ ਕਹਿੰਦਾ ਮੇਰੀ ਸੁਣਦੇ ਨਹੀਂ। ਉਹਨੇ ਕੀਤੀ ਸੀ ਕਰ, ਕਿਹਾ ਸੀ ਇਹਨੂੰ ਵੀ ਪਿੱਛੇ ਕਰਕੇ ਲਾ, ਪਿੱਛੇ ਨਹੀਂ ਲਾਉਂਦਾ, ਮੈਂ ਇੱਥੇ ਹੀ ਲਾਉਣਾ ਕਹਿੰਦਾ। ਉੱਤੇ ਕਹਿੰਦਾ ਲਾਉਂਗਾ, ਫਿਰ ਕਹਿੰਦਾ ਮੈਂ ਇੱਥੇ ਹੀ ਲਾਉਣਾ, ਕਰੋ ਕੀ ਕਰਨਾ।
ਨਹੀਂ, ਅਫਸਰਾਂ ਦੇ ਕਹਿਣ 'ਤੇ ਵੀ ਕਹਿ ਰਿਹਾ ਮੈਂ ਇੱਥੇ ਲਾਉਂਗਾ, ਇਹਦਾ ਮਤਲਬ ਅਫਸਰਾਂ ਦੀ ਵੀ ਸੁਣਵਾਈ ਨਹੀਂ ਕਰ ਰਿਹਾ।
ਹਾਂ, ਇੱਥੇ ਹੀ ਲਾਉਣਾ। ਨਹੀਂ ਕਰਦਾ, ਉਹਨਾਂ ਨੂੰ ਵੀ ਗਲਤ ਫਲਤ ਬੋਲਦਾ।
ਉਹਨਾਂ ਨੂੰ ਕੀ ਬੋਲਦਾ ਜੀ?
ਉਹਨਾਂ ਨੂੰ ਵੀ ਕਹਿੰਦਾ ਮੇਰੀ ਸੁਣਦੇ ਨਹੀਂ, ਇਹ ਪੁਲਿਸ ਵਾਲੇ ਵੀ ਨਹੀਂ ਮੇਰੀ ਸੁਣਦੇ, ਇਹ ਇਹਨਾਂ ਦੀ ਸੁਣਦੇ ਆ, ਇਹਨਾਂ ਤੇ ਪੈਸੇ ਖਾ ਲੈ, ਇਹਨਾਂ ਤੇ ਐਂ ਕਰਦੇ ਆ, ਇੱਦਾਂ ਕਰੀ ਜਾਂਦਾ।
ਅੱਛਾ ਜੀ।
ਮੈਂ ਜੀ ਮੈਨੂੰ ਕਿਸੇ ਮੈਨੂੰ ਵਹੁਟੀ ਨੇ ਦੱਸਿਆ ਵੀ ਬਾਹਰ ਉਹ ਲੜਦੇ ਆ। ਮੈਂ ਜੀ ਆ ਗਈ। ਆਈ ਤਾਂ ਮੈਂ ਸਾਰਿਆਂ ਨੂੰ ਕਿਹਾ ਸਾਰਿਆਂ ਨੂੰ ਕਿਹਾ ਵੀ ਜਾਓ ਛੁਡਾ ਲਓ, ਇਕੱਲੇ ਇਕੱਲੇ ਕਰ ਲਓ। ਮੈਂ ਚੱਲ ਗਈ ਤਾਂ ਮੈਨੂੰ ਇਸ ਗੋਪੀ ਦੇ ਘਰ ਵਾਲੀ ਨੇ ਕੰਧ ਵਿੱਚ ਦੇ ਦਿੱਤਾ। ਮੈਂ ਤਾਂ ਹੁਣ ਨਿਕਲਣਾ ਹੀ ਸੀ ਹੈ ਨਾ। ਜਦੋਂ ਮੈਂ ਉਹਨੂੰ ਪਿੱਛੇ ਕੀਤਾ ਤੇ ਬਹੁਤ ਮੈਨੂੰ ਗੰਦ ਮੰਦ ਬੋਲਿਆ, ਬਹੁਤ ਜ਼ਿਆਦਾ ਜਾਣੀ ਹੱਦੋਂ ਬਾਹਰ।
ਮਤਲਬ ਲੜਾਈ ਕਿਸ ਕਾਰਨ ਤੋਂ ਹੋਈ ਸੀ?
ਲੜਾਈ ਤਾਂ ਆਹੀ ਆ ਗੱਲ, ਆਹ ਸਾਡੇ ਜੇਠ ਸਾਹਿਬ ਦਾ ਘਰ ਹੈ।
ਅੱਛਾ ਜੀ।
ਹਾਂਜੀ।
ਵਜ੍ਹਾ ਕੀ ਰਹੀ ਲੜਾਈ ਦੀ?
ਵਜ੍ਹਾ ਇਹੀ ਆ ਵੀ ਤੁਸੀਂ ਇਹਦੇ ਨਾਲ ਆਏ। ਮੈਂ ਕਿਹਾ ਮੈਂ ਨਾਲ ਮੈਂ ਲੜਦੀ ਨਹੀਂ ਹੈ, ਮੈਂ ਠਾਂਦੀ ਹਾਂ। ਮੈਂ ਤੁਹਾਨੂੰ ਵੀ ਕਹਿੰਦੀ ਨਾ ਬੋਲੋ। ਇਹ ਜਦੋਂ ਵੀ ਬੋਲਦਾ ਨਾ, ਅਸੀਂ ਰਵਿਦਾਸੀ ਆ, ਕਹਿੰਦਾ ਚਮਾਰ ਹੈ ਨਾ।
ਕਿਹਦੇ ਵੱਲੋਂ ਕਿਹਾ ਗਿਆ ਹੈ?
ਉਹੀ ਮੁੰਡਾ ਹੀ ਮੁੰਡਾ ਬੋਲਦਾ
ਕੀ ਨਾਮ ਕੀ ਮੁੰਡੇ ਦਾ?
ਗੋਪੀ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਇਹਦੀ ਕੰਪਲੇਂਟ ਨਹੀਂ ਕੀਤੀ ਕਦੀ?
ਉਹਦੇ ਵਿੱਚ ਨਹੀਂ ਹੁਣ ਲਿਖਿਆ ਗਿਆ, ਹੁਣ ਦੁਬਾਰਾ ਕਰ ਦਿੰਦੇ।
ਅੱਛਾ ਜੀ।
ਪਿਛਲੀਆਂ 'ਚ ਲਿਖਿਆ, ਪਿਛਲੀਆਂ 'ਚ ਲਿਖਿਆ।
ਹਾਂਜੀ, ਪਿਛਲੀਆਂ ਲਿਖਿਆ ਫਿਰ ਠੀਕ ਆ। ਅੱਗੇ ਵੀ ਇੱਦਾਂ ਹੀ ਬੋਲਦਾ ਜੀ।
ਹੁਣ ਕੀ ਮੰਗ, ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ, ਰਹਿਣਾ ਤਾਂ ਮਹੱਲੇ 'ਚ ਵਧੀਆ ਰਵੇ ਭੈਣਾਂ ਭਰਾਵਾਂ ਨਾਲ ਮਿਲ ਕੇ, ਨਹੀਂ ਰਹਿਣਾ ਤਾਂ ਫਿਰ ਉਹਦੀ ਆਪਣੀ ਮਰਜ਼ੀ ਆ। ਹੁਣ ਜੇ ਉਹਦੇ ਨਾਲ ਜੇ ਉਹਦੀ ਬਣੀ ਹੋਵੇ ਤਾਂ ਹੀ ਕੋਈ ਤੁਰੇ ਉਹਦੇ ਨਾਲ। ਹੁਣ ਸਾਰਿਆਂ ਨਾਲ ਬੋਲਬਾਣੀ ਕਰਕੇ ਸਾਰੇ ਇੱਥੇ ਖੜ੍ਹੇ ਆ, ਬੀਬੀਆਂ ਖੜ੍ਹੀਆਂ, ਅਸੀਂ ਸਾਰੇ ਖੜ੍ਹੇ ਆ, ਹੈ ਨਾ।
ਠੀਕ ਹੈ ਜੀ।
ਮੈਨੂੰ ਕਹਿੰਦੀ ਆਪਣੇ ਘਰ ਵਾਲਾ ਮਾਰ ਦਿੱਤਾ। ਆਪ ਵੀ ਕੋਈ ਜਨਾਨੀ ਘਰ ਵਾਲਾ ਮਾਰਦੀ?
ਕਿਹਦੇ ਵੱਲੋਂ ਕਿਹਾ ਗਿਆ ਹੈ?
ਉਹ ਗੋਪੀ ਦੇ ਘਰ ਵਾਲੀ ਮੈਨੂੰ ਬੋਲਦੀ ਸੀ।
ਅੱਛਾ ਜੀ।